ਸਰਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਸਿੰਘ ਕੁੰਦੀ।
ਇਹ ਅੱਖਾਂ ਦਾ ਕੈਂਪ ਜਿਹੜਾ ਵਾ ਤੁਸੀਂ ਹਰ ਸਾਲ ਲਾਉਂਦੇ ਆ ਜੀ, ਕਿ ਇਹ ਤੁਹਾਡੀ ਜਿਹੜੀ ਸੰਸਥਾ ਵਾ, ਇਹ ਕਿਵੇਂ ਚਲਾ ਰਹੀ ਹੈ ਕੰਮ?
ਇਹ ਜਿਹੜੇ ਕੈਂਪ ਲੱਗਦੇ ਆ, ਇਹ ਸਾਰੇ ਜਿਹੜੇ ਸੱਜਣ ਆ, ਉਹਨਾਂ ਦੇ ਸਹਿਯੋਗ ਦੇ ਨਾਲ ਲੱਗਦੇ ਆ। ਬਹੁਤ ਸਾਰੇ ਸੱਜਣ ਇੱਦਾਂ ਦੇ ਹੈਗੇ ਆ ਜਿਹੜੇ ਆਪਣੀ ਕਮਾਈ ਦਾ ਦਸਵੰਧ ਕੱਢਦੇ ਆ, ਉਹ ਦਸਵੰਧ ਤੋਂ ਇੱਦਾਂ ਦੇ ਕੈਂਪ ਲਾਏ ਜਾਂਦੇ ਆ। ਅਸੀਂ ਹਰ ਸਾਲ ਤਿੰਨ ਕੈਂਪ ਜਾਂ ਚਾਰ ਕੈਂਪ ਲਾਉਂਦੇ ਆ। ਇਹ ਨਾਗਰਾ ਪਰਿਵਾਰ ਸਾਨੂੰ ਹਰ ਵਾਰ ਇੱਕ ਕੈਂਪ ਦਿੰਦਾ ਹੈ। ਹਾਂਜੀ। ਇੱਕ ਕੈਂਪ GNA ਤੋਂ ਲੱਗਦਾ ਹੈ ਜੀ। ਇੱਕ ਕੈਂਪ ਸਾਡੇ ਲਾਇਨਸ ਕਲੱਬ ਫਗਵਾੜਾ ਰਾਇਲ ਵੀ ਲਾਉਂਦੀ ਹੈ, ਆਪਣੇ ਸਾਰੇ ਮੈਂਬਰਸ ਇਕੱਠੇ ਹੋ ਕੇ ਲਾਉਂਦੇ ਆ ਅਸੀਂ। ਹਾਂਜੀ। ਇੱਦਾਂ ਦੋ ਤਿੰਨ ਕੈਂਪ, ਚਾਰ ਕੈਂਪ ਵੀ ਲੱਗ ਜਾਂਦੇ ਹਨ। ਹਾਂਜੀ। ਇਹ ਕੈਂਪ ਮਾਲਕ ਦੀ ਕਿਰਪਾ ਨਾਲ ਲੱਗਦੇ ਆ। ਹਾਂਜੀ। ਕਿਸੇ ਨੂੰ ਸੋਝੀ ਮਿਲਦੀ ਆ, ਉਹ ਆਪਣਾ ਜਿਹੜਾ ਦਸਵੰਧ ਆ, ਉਹ ਕੱਢਦਾ ਆ, ਤਾਂ ਇਹ ਕੈਂਪ ਲੱਗਦੇ ਆ।
ਤੁਹਾਡੀ ਸੰਸਥਾ ਦੇ NRI ਵੀ ਮੈਂਬਰ ਹੈਗੇ ਆ ਕਿ ਜ਼ਿਆਦਾ NRI ਆ?
ਸਾਡੀ ਸੰਸਥਾ ਦੇ NRI member ਨਹੀਂ ਹੈਗੇ। ਹਾਂਜੀ। ਜਿਹੜੇ ਮੈਂਬਰਸ ਆ ਸਾਡੇ, ਉਹਨਾਂ ਦੇ ਜਿਹੜੇ ਯਾਰ ਦੋਸਤ NRI ਹੈ, ਹਾਂਜੀ, ਉਹ ਇਹ ਕੈਂਪ ਆਰਗੇਨਾਈਜ਼ ਕਰਾਉਂਦੇ ਆ ਜੀ। ਅਸੀਂ ਇਹ ਕੈਂਪ ਆਰਗੇਨਾਈਜ਼ ਕਰਦੇ ਹਾਂ। ਜਿੱਦਾਂ ਇਹ ਨਾਗਰਾ ਪਰਿਵਾਰ ਹੈ, ਨਾਗਰਾ ਪਰਿਵਾਰ ਪਹਿਲਾਂ ਇੱਥੇ ਮੈਚ ਕਰਾਉਂਦਾ ਸੀ। ਹਾਂਜੀ। ਜਾਂ ਮੇਲਾ ਛਿੰਝ ਪਾਉਂਦੇ ਸੀ।
ਠੀਕ ਹੈ।
ਇਹ ਅਸੀਂ ਇਹਨਾਂ ਨੂੰ ਪ੍ਰੇਰਿਆ, ਅਸੀਂ ਕਿਹਾ ਵੀ ਨਹੀਂ, ਤੁਸੀਂ ਇੱਧਰ ਨੂੰ ਆਓ। ਇਹ ਕਾਫੀ ਸਾਲਾਂ ਤੋਂ ਸਾਡੇ ਨਾਲ ਸਹਿਯੋਗ ਦੇ ਰਹੇ ਆ। ਹਾਂਜੀ। ਹਰ ਸਾਲ ਇੱਥੇ ਕੈਂਪ ਲਾ ਰਹੇ ਆ। ਹਾਂਜੀ। ਅਸੀਂ ਇਹਨਾਂ ਪਰਿਵਾਰ ਦੇ ਬਹੁਤ ਬਹੁਤ ਰਿਣੀ ਆ। ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੰਦੇ ਆ। ਲਾਇਨਸ ਕਲੱਬ ਫਗਵਾੜਾ ਰਾਇਲ, ਸਾਡੀ ਸਾਰੀ ਟੀਮ, ਪ੍ਰਧਾਨ ਜੀ, ਅਸੀਂ ਹਰ ਵੇਲੇ ਕਿਤੇ ਵੀ ਕੋਈ ਮੈਂਬਰਸ ਜਿਹਦੀਆਂ ਪ੍ਰੋਬਲਮ ਹੋਵੇ, ਉਹਨੂੰ ਕੋਈ ਜ਼ਰੂਰਤ ਹੋਵੇ, ਤਾਂ ਅਸੀਂ ਹਰ ਵੇਲੇ ਹਰ ਤਰ੍ਹਾਂ ਦੇ ਕੰਮਾਂ ਕਰਨ ਲਈ ਤਿਆਰ ਹਾਂ।
ਤੁਹਾਡਾ ਜੀ ਅਸੀਂ ਆਪਣੇ ਚੈਨਲ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਉਹ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੰਦੀ ਹੈ। ਅਸੀਂ ਆਸ ਕਰਦੇ ਹਾਂ, ਮਾਲਕ ਅੱਗੇ ਅਰਦਾਸ ਕਰਦੇ ਹਾਂ, ਜਿੰਨੇ ਅੱਜ ਕੈਂਪ 'ਚ ਆਪਰੇਸ਼ਨ ਹੋਣਗੇ, ਉਹਨਾਂ ਦੀਆਂ ਅੱਖਾਂ ਬਹੁਤ ਵਧੀਆ ਮਾਲਕ ਦੇਵੇ, ਤਾਂ ਕਿ ਸਾਨੂੰ ਵੀ ਦੁਆਵਾਂ ਮਿਲਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਅੱਛਾ, ਇੱਕ ਗੱਲ ਰਹਿ ਗਈ, ਕਹਿੰਦੇ ਜਿਹੜੇ ਅੱਖਾਂ ਦਾ ਕੈਂਪ ਲਵਾਉਣ, ਉਹਨਾਂ ਦੀ ਆਪਣੀ ਲਾਈਟ ਨਹੀਂ ਕਦੇ ਖਰਾਬ ਹੁੰਦੀ, ਉਹਨਾਂ ਦੀ ਲਾਈਟ ਕਹਿੰਦੇ ਪੂਰੀ ਰਹਿੰਦੀ ਆ। ਇਹ ਸੱਚ ਗੱਲ ਆ?
ਮਾਲਕ ਦੀ ਕਿਰਪਾ ਹੈ ਜੀ।
ਹਾਂਜੀ।
ਏਦਾਂ ਨਹੀਂ ਹੈ।
ਤੁਹਾਨੂੰ ਕੋਈ ਐਨਕਾਂ ਵਗੈਰਾ ਦੀ ਲੋੜ ਨਹੀਂ ਪੈਂਦੀ, ਅੱਖਾਂ ਦੀ ਲਾਈਟ ਕਹਿੰਦੇ ਪੂਰੀ ਰਹਿੰਦੀ ਆ।
ਨਹੀਂ, ਇਹ ਨਹੀਂ ਗੱਲਬਾਤ।
ਹਾਂਜੀ।
ਇੱਕ ਤੇ ਜੇ ਕੁਦਰਤੀ ਜਿਹਦੇ ਵਿੱਚ ਮਿਹਰ ਹੋਵੇ ਰੱਬ ਦੀ, ਉਹ ਮਿਹਰ ਹੋ ਜਾਂਦੀ ਹੈ। ਹਾਂਜੀ। ਇੱਦਾਂ ਤਾਂ ਕੋਈ ਹੈ ਨਹੀਂ ਵੀ ਅੱਖਾਂ ਦਾ ਕੈਂਪ ਲਾਉਂਦਾ ਵੀ ਲਾਈਟ ਨਹੀਂ ਜਾਂਦੀ। ਨਹੀਂ, ਇਹ ਮਾਲਕ ਦੀ ਕਿਰਪਾ ਹੈ। ਉਮਰ ਦੇ ਹਿਸਾਬ ਨਾਲ ਲਾਈਟ ਖਰਾਬ ਹੁੰਦੀ ਹੈ ਅੱਖਾਂ ਦੀ।
ਠੀਕ ਹੈ ਜੀ।
60 ਸਾਲ ਤੋਂ ਬਾਅਦ, 40 ਸਾਲ ਤੋਂ ਬਾਅਦ ਇਹ ਲਾਈਟ ਕਿਸੇ ਦੀ ਲਾਗੇ ਦੀ ਘਟ ਜਾਂਦੀ, ਕਿਸੇ ਦੀ ਦੂਰ ਦੀ ਘਟ ਜਾਂਦੀ। ਬਾਕੀ ਕੁਝ ਖੁਰਾਕ ਤੇ ਵੀ ਡਿਪੈਂਡ ਕਰਦਾ ਜੀ, ਤੁਸੀਂ ਕਿੱਦਾਂ ਦੀ ਖੁਰਾਕ ਖਾਂਦੇ ਹੋ, ਉਹਦੇ ਨਾਲ ਵੀ ਅੱਖਾਂ ਤੇ ਅਸਰ ਆਉਂਦਾ।
ਠੀਕ ਹੈ, thank you ਜੀ।